ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਜੀ, ਇੱਕ ਤੁਹਾਨੂੰ ਤਿੰਨ ਤੁਹਾਨੂੰ ਜਾਨਵਰ ਦਿਖਾਵਾਂਗੇ, ਇੱਕ ਸੂਈ ਸਵਾਈ ਤੇ ਦੋ ਗੱਭਣਾ ਝੋਟੀਆਂ। ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਗਿਆਨੀ, ਠੀਕ ਹੋ?
ਵਧੀਆ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
9501404294।
ਪਿੰਡ ਆਪਣਾ ਜੀ?
ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ। ਤੇ ਅੱਜ ਆਪਾਂ ਤਿੰਨ ਜਾਨਵਰ ਦਿਖਾ ਰਹੇ ਹਾਂ।
ਹਾਂ, ਤਿੰਨ।
ਕਿਵੇਂ ਰਹਿੰਦਾ ਰਿਸਪੌਂਸ ਵੀਡੀਓ ਦਾ?
ਪੂਰਾ ਵਧੀਆ ਵੀਰੇ।
ਓਕੇ ਜੀ, ਵਿਕ ਗਏ ਸੀ ਉਹਦੇ ਵਾਲੇ ਜਾਨਵਰ?
ਹਾਂ, ਬਹਿੜਾ ਵਿਕ ਗਈਆਂ ਸ਼ੁੱਧ ਵੀਰੇ।
ਓਕੇ ਜੀ, ਤੇ ਅੱਜ ਆਪਾਂ ਤਿੰਨ ਦਿਖਾਉਣੇ ਆ, ਦੋ ਗੱਭਣਾ ਝੋਟੀਆਂ।
ਹਾਂ, ਗੱਭਣਾ ਸੂਈ ਦੀ।
ਸੂਈ ਸਵਾਈ ਕਦੋਂ ਸੂਈ ਹੈ ਜੀ ਇਹ?
ਇਹ ਤੜਕੇ ਸੂਈ ਆ ਵੀਰੇ 3 ਵਜੇ।
ਤੜਕੇ 3 ਵਜੇ ਜੇਰ ਇਹਦੀ ਆਪੇ ਕੰਪਲੀਟ ਹੈ ਨਾ?
ਜੇਰ ਆ ਪਈ ਆ ਜੀ। ਹਾਂ।
ਓਕੇ ਜੀ, ਤੇ ਵੀਰੇ ਸੂਆ ਕਿਹੜਾ ਇਹ?
ਸੂਆ ਤੀਜਾ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟਾ ਵੀਰੇ।
ਮਗਰ ਕੱਟਾ ਆ ਗਿਆ, ਸੂਆ ਤੀਜਾ।
ਹਾਂਜੀ।
ਤੇ ਦੁੱਧ ਫਿਰ ਦੂਜੇ ਸੂਏ ਦਾ ਕਿੰਨਾ ਕੱਢਿਆ ਵਾ?
ਵੀਰੇ 11 11.5 ਕਿਲੋ ਦਿੱਤਾ ਵਾ।
ਐਤਕੀ ਕਿੰਨਾ ਕਹਿ ਕੇ ਦੇ ਦੇ?
ਐਤਕੀ 12 ਕਿਲੋ ਦੁੱਧ ਦੇ ਦੂਗੀ।
ਓਕੇ ਜੀ, ਤੇ ਬੌਲਾ ਫਿਰ ਤੜਕੇ ਕਿੰਨਾ ਕੱਢਤਾ ਬਾਈ ਇਹਦਾ?
3 ਕਿਲੋ ਕੱਢਿਆ ਸੀ ਵੀਰੇ, ਕੱਟਾ ਰਜਾਦਾ ਸੀਗਾ।
ਓਕੇ, 3 ਕਿਲੋ ਬੌਲਾ ਕੱਢਤਾ। ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 12 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਹ ਦੇਖੋ ਜੀ, ਮੋੜ ਲਿਓ ਵੀਰੇ, ਲੈ ਆਓ। ਆ ਜੀ, ਕਰੋ ਜੀ ਕੁਆਲਿਟੀ ਚੈੱਕ। ਠੀਕ ਹੈ ਜੀ, ਸਿੰਗ ਸੱਲਾ ਵੀ ਵਧੀਆ ਬਾਡੀ ਦੇ ਹਿਸਾਬ ਨਾਲ ਜੱਚਦਾ ਗਾ। ਰੇਟ ਡਿਟੇਲ ਸਭ ਕੁਝ ਪੁੱਛ ਕੇ ਦੱਸਾਂਗੇ। ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ, ਜ਼ਿਲ੍ਹੇ ਬਰਨਾਲੇ ਤੇ ਤਹਿਸੀਲ ਤਪੇ ਦਾ ਪਿੰਡ ਹੈ ਜੀ ਇਹ।
ਆ ਜਾ।
ਆਹ ਦੇਖੋ ਥਣ ਹਵਾਨਾ ਨੇੜੇ ਤੋਂ ਕਰੋ ਚੈੱਕ, ਇੱਕ ਨੰਬਰ। ਧਾਰਾਂ ਧੁਰਾਂ ਦੀ ਗਿਆਨੀ ਜੀ ਓਕੇ ਇਹ?
ਓਕੇ, ਧਾਰਾ ਮਾਰ ਦਿੰਦੇ ਆਪਾਂ।
ਮਾਰ ਦਿਓ ਜੀ ਧਾਰਾਂ ਧੁਰਾ, ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ। ਠੀਕ ਹੈ ਜੀ, ਆ ਲਓ ਜੀ, ਆਹ ਦੇਖੋ ਜੀ, ਮੱਝ ਆ ਗਈ ਹੈ। ਧਾਰਾਂ ਤੁਹਾਨੂੰ ਕਰਾਵਾਂਗੇ ਚੈੱਕ, ਸਮਾਨ ਨੇੜੇ ਤੋਂ ਕਰਾ ਦਿੰਦੇ ਚੈੱਕ। ਆਹ ਦੇਖੋ, ਚਾਰੇ ਥਣ ਨਿਕਲ ਪੂਰੇ ਗੈਪ ਤੇ ਆ। ਮਾਰਿਓ ਜੀ ਧਾਰਾਂ। ਧਾਰ ਧੁਰ ਫਿਰ ਪੋਲੀ ਆ ਪੂਰੀ, ਮੋਟੀ ਤੇ ਪੋਲੀ ਧਾਰ ਆ ਜੀ।
ਪੂਰੀ ਪੋਲੀ ਆ, ਦੇਖ ਲੈ।
ਆ ਦੇਖੋ, ਓਕੇ ਬਾਈ। ਹਾਂ ਗਿਆਨੀ ਜੀ, ਰੇਟ ਦੱਸੋ ਇਹਦਾ ਜਮਾ ਜਾਇਜ਼ ਆ।
ਰੇਟ ਦਾ ਜਾਇਜ਼ ਆ ਵੀਰੇ 93,000 ਰੁਪਏ।
ਤਿੰਨ ਘੱਟ ਸੱਤ ਘੱਟ ਲੱਖ।
ਹਾਂ, 93,000 ਰੁਪਏ।
ਓਕੇ ਜੀ, 93,000 ਚ ਤੁਹਾਡਾ ਮਾਨਤਾਨ ਹੋ ਜੂ, ਜਮਾ ਜਾਇਜ਼ ਰੇਟ ਹੈ। ਇਹ ਰੇਟ ਚ ਮੱਝ ਅੱਜ ਕੱਲ ਮਿਲਦੀ ਨਹੀਂ ਹੈ ਨਾ। ਓਕੇ,
ਆਪਾਂ ਬਸ ਆਪਾਂ ਨੂੰ ਭਾਅ ਲਾਈ ਵੀ ਆਪਾਂ ਉਵੇਂ ਹੀ ਦੇ ਦੇਣੀ ਆ।
ਤੇ ਜਿਹੜੀ ਹੁਣ ਵੀਰੇ ਤਿੰਨ ਦੋ ਨੰਬਰ ਝੋਟੀ ਦੀ ਗੱਲ ਕਰ ਲਈਏ ਆਪਾਂ, ਕਿੰਨੇ ਕੁ ਦਿਨ ਬਾਕੀ?
ਇਹ ਦੂਜਾ ਸੂਆ ਵੀਰੇ, ਇਹਦੇ 5 ਤੋਂ 6 ਦਿਨ ਪਿਆ ਜੀ।
5 ਤੋਂ 6 ਦਿਨ ਬਾਕੀ।
ਹਾਂ
ਤੇ ਕਿੰਨਾ ਕੁ ਫਿਰ ਮਾਲਕਾਂ ਨੇ ਦੁੱਧ ਦਾ ਰਿਕਾਰਡ ਦੱਸਿਆ ਪਹਿਲੇ ਸੂਏ ਦਾ?
ਵੀਰੇ, ਇਹਨੇ ਦਿੱਤਾ 12 ਕਿਲੋ ਪਲੂਣ ਨੇ।
12 ਕਿਲੋ। ਓਕੇ ਜੀ,
ਹੁਣ 6 ਦੰਦ ਆ, ਮੂੰਹੋਂ ਇਹ ਸੂਆ ਦੂਜਾ।
ਲਿਆਓ ਜੀ ਤੋਰਾ ਕਰਾ ਕੇ ਚੈੱਕ। ਤੇ ਚੰਗੀ ਕੁਆਲਿਟੀ ਚ ਆ ਗਈ ਹੈ ਨਾ ਬਾਈ?
ਹਾਂ,
ਚੰਗੀ ਕੁਆਲਿਟੀ ਚ ਆ ਗਈ, ਸਿੰਗ ਸਾਲਾ ਇੱਕ ਨੰਬਰ ਆ। ਆਹ ਦੇਖੋ, ਫੇਸ ਦੀ ਕੁਆਲਿਟੀ ਚੰਗੀ ਤੇ ਬਾਕੀ ਦਾ ਬਾਡੀ ਬਣਤਰ ਵੀ ਇਹਦਾ ਚੰਗਾ। ਥਣ ਹਵਾਨੇ ਦੀ ਕਿੰਨੇ ਕੁ ਦਿਨ ਕੱਟ ਜੂ ਬਾਈ ਇਹ?
ਇਹ 5 ਤੋਂ 6 ਦਿਨ ਤਾਂ ਜੇ ਪਏ ਹੀ ਆ ਇਹਦੇ ਵੀਰੇ।
ਓਕੇ ਜੀ ਯਾਰ, ਚੰਗੀ ਕੁਆਲਿਟੀ ਵਾਲੀ ਆ ਗਈ ਹੈ ਨਾ।
ਹਾਂ,
ਮੋੜ ਲਿਓ ਵੀਰ।
ਇਹ ਥੋੜਾ ਜੀ ਨਹੀਂ ਲਾਇਆ ਝੋਟੀ ਨੇ।
ਕੁਆਲਿਟੀ ਦੀ। ਓਕੇ ਜੀ, ਜੀ ਦਾ ਘਰ ਜੰਮ ਪਸ਼ੂ ਕਰਦਾ ਹਨਾ।
ਹਾਂ ਹਾਂ।
ਓਕੇ ਜੀ, ਆਹ ਦੇਖੋ ਥਣ ਹਵਾਨੇ ਚੰਗੀ, ਚੰਗਾ ਐਚ ਬੈੜਾ ਵਰਗਾ ਨੇ ਲੇਵਾ ਤਿਆਰ ਕਰਨਾ, ਫਿਰ ਜਾ ਕੇ ਕਰਮਾ ਇਹਨੇ ਸੂਣਾਗਾ। ਆਹ ਦੇਖੋ ਥਣਾ ਥੁਣਾ ਦੀ ਓਕੇ ਆ ਬਾਈ?
ਹਾਂ, ਜਮਾ ਓਕੇ ਵੀਰੇ, ਆਪਣੀ ਖਿੱਚ ਕੇ ਲਈ ਵੀ।
ਓਕੇ, ਥਣਾ ਥੁਣਾ ਦੀ ਜਮਾ ਓਕੇ ਆ ਜੀ। ਬਾਕੀ ਦੀ ਗੱਲ ਥਣ ਹਵਾਨੇ ਦੀ ਪੂਰੀ ਸਾਫ਼ ਆ। ਤੇ ਇਹਦਾ ਕੀ ਰੇਟ ਆ ਗਿਆ ਬਾਈ?
ਇਹਦਾ ਰੇਟ ਵੀਰੇ 1,27,000।
1,27,000 ਚ ਮਾਨਤਾਨ ਹੁਣ ਵੀਰੇ 3 ਨੰਬਰ।
ਹਾਂ, ਮਾਨਤਾਨ ਕਰ ਦਾਂਗੇ। ਇਹ ਵੀਰੇ ਮਾਲਕਾਂ ਨੇ ਆਪਾਂ ਨੂੰ ਦੂਜਾ ਕਿਹਾ ਯਾਰ ਇਹਦਾ ਸੂਆ, ਇਹਦੀ ਪਤਾ ਤੀਜਾ ਹੋਵੇ।
ਆਪਾਂ ਤੀਜਾ ਓਕੇ ਜੀ, ਕਿੰਨੇ ਕੁ ਦਿਨ ਬਾਕੀ ਆ?
ਹਾਂ, ਇਹਦੇ ਵੀ 5 ਤੋਂ 6 ਦਿਨ ਬਾਕੀ ਆ।
ਖੋਲੋ ਜੀ ਇਹਨੂੰ ਵੀ ਥੋੜਾ ਕਰਾ ਕੇ ਚੈੱਕ।
ਇਹਦੇ 5 ਤਰੀਕ ਨੂੰ ਦਿਨ ਪੂਰੇ ਹੋਣੇ।
ਸਾਰੇ ਬਾਈ ਕੋਲੇ ਕੰਮ ਦੇ ਸੌਦੇ, ਇੱਕ ਵਿੱਚ ਚੰਗੀ ਝੋਟੀ ਆ ਗਈ ਜਿਹੜੀ ਤੁਹਾਨੂੰ ਤੋਰ ਕੇ ਦਿਖਾਤੀ ਆ ਪਹਿਲਾਂ, ਰੇਟ ਡਿਟੇਲ ਸਭ ਕੁਝ। 1,27,000 ਜਮਾ ਜਾਇਜ਼ ਰੇਟ ਆ। ਤੇ ਹੁਣ ਆਪਾਂ 3 ਨੰਬਰ ਦੀ ਗੱਲ ਕਰਦੇ ਆ, ਤੀਜੇ ਸੂਆ ਲਾ ਲਓ ਹਨਾ।
ਹਾਂ, ਤੀਜਾ ਲਾ ਲਓ ਮਾਲਕਾ ਯਾਰ, ਦੂਜਾ ਕਹਿੰਦੇ ਸੀ ਆਪਾਂ, ਕਹਿੰਦੇ ਤੀਜਾ ਲਾ ਲਓ ਚਾਹੇ।
ਓਕੇ ਜੀ, ਆਹ ਦੇਖੋ ਜੀ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਬਾਕੀ ਦੀ ਗੱਲ ਜਿਹੜਾ ਥਣ ਹਵਾਨਾ ਚੰਗਾ ਇਹਨੇ ਕਰਨਾ ਤਿਆਰ ਆ। ਕਿੰਨੇ ਕੁ ਦਿਨ ਬਾਕੀ ਬਾਈ ਗਿਆਨੀ ਇਹਦੇ?
ਇਹਦੇ 5 ਤਰੀਕ ਨੂੰ ਦਿਨ ਪੂਰੇ ਹੋਣੇ ਵੀਰੇ।
5 ਤਰੀਕ ਨੂੰ ਮੋੜ ਲਿਓ ਜੀ। ਚੰਗੀਆਂ ਜਾ ਗਈ ਜੀ, ਕੁਆਲਿਟੀ ਚੰਗੀ, ਫੇਸ ਦੀ ਕੁਆਲਿਟੀ ਚੰਗੀ। ਥਣਾ ਥੁਣਾ ਦੀ ਓਕੇ ਆ ਬਾਈ ਇਹ ਵੀ?
ਹਾਂ ਹਾਂ ਹਾਂ,
ਓਕੇ ਜੀ, ਥਣਾ ਥੁਣਾ ਦੀ ਜਮਾ ਓਕੇ ਆ। ਆਹ ਦੇਖੋ ਜੀ, ਕਰੋ ਚੈੱਕ ਜੀ। ਬਾਕੀ ਦੀ ਗੱਲ ਯਾਰ ਜਿਹੜਾ ਥਣ ਆ ਕੱਲਾ ਕੱਲਾ ਥਣ ਲੱਗਿਆ ਵਾ, ਕੋਈ ਉਵੇਂ ਨਹੀਂ, ਨੇੜੇ ਤੋਂ ਕੈਮਰਾ ਲਾ ਕੇ ਆਪਾਂ ਦਿਖਾ ਦਿਆਂਗੇ। ਆ ਦੇਖੋ ਜੀ, ਬਾਕੀ ਕੱਦ ਕਾਠ ਵੀ ਠੀਕ ਆ ਗਿਆ, ਭਾਰ ਪਿੱਛੇ ਹੀ ਥਣਾ ਥੁਣਾ ਦੀਆਂ ਸਾਰੀਆਂ ਓਕੇ।
ਇਹਨਾਂ ਤਿੰਨਾਂ ਦੀ ਗਾਰੰਟੀ ਆ, ਜੇ ਉਹਦੀ ਤਾਂ ਪਈ ਗਈ ਉਹਦਾ ਤਾਂ ਨਿਬੜੀ ਗਿਆ, ਇਹਨਾਂ ਦੀ ਭਰ ਪਿਛੇ ਦੋਨਾਂ ਦੀ ਗਾਰੰਟੀ ਆ ਆਪਣੀ।
ਓਕੇ ਜੀ, ਓਕੇ ਜੀ। ਤੇ ਕਿੰਨੇ ਪੈਸੇ ਆ ਬਾਈ ਇਹਦੇ?
ਇਹਦਾ 95,000 ਆ ਜੀ।
ਇਹਦਾ 95,000।
ਹਾਂਜੀ।
ਉਹੀ ਗੱਲ ਆ ਗਈ ਵੀ ਜਿਹੜੀ 95 ਵਾਲੀ ਉਹਦਾ 95 ਮੰਗਿਆ, ਤੇ 95 ਵਾਲੀ ਦਾ ਐਵੇਂ 127 ਨਹੀਂ ਮੰਗਿਆ, ਜਿਹੜੀ 127 ਦੀ ਸੀ ਉਹਦਾ ਹੀ ਮੰਗਿਆ।
ਨਹੀਂ, ਉਹ 127 ਵਾਲੀ ਆ ਜਿਹੜੀ 127 ਉਹਦੇ ਹੀ ਮੰਗਾਂਗੇ ਯਾਰ।
ਓਕੇ ਜੀ, ਤੇ ਬਾਕੀ ਦੀ ਗੱਲ ਤਿੰਨ ਨਗ ਸੀ, ਤਿੰਨੇ ਬਾਈ ਕੋਲ ਚੈੱਕ ਕਰਾ ਤੇ ਪਿੰਡ ਗਹਿਲ ਤੋਂ ਵੀਡੀਓ ਕਵਰ ਕਰਕੇ ਹਟਿਆ। ਤੇ ਨੰਬਰ ਬਾਈ ਫੇਰ ਬੋਲ ਦਿਓ।
9501404294।
ਧੰਨਵਾਦ ਜੀ।